ਪਿਛਲੇ ਚਾਲੀ ਸਾਲਾਂ 'ਚ ਸਭ ਤੋਂ ਵੱਡਾ ਨਾਸੂਰ, ਸਭ ਤੋਂ ਵੱਡਾ ਫੋੜਾ, ਸਭ ਤੋਂ ਵੱਡਾ ਜ਼ਖਮ ਜਿਹੜਾ ਕਾਂਗਰਸ ਨੇ ਦਿੱਤਾ ਹੈ, ਉਹ ਸੀ ਆਪਰੇਸ਼ਨ ਬਲੂ ਸਟਾਰ। ਉਹਦੇ 'ਚ ਜਿਹੜੇ ਬੰਦੇ ਬੇਗੁਨਾਹ ਫੜੇ ਗਏ ਜੋਧਪੁਰ ਕੈ- ਕੈਦੀ ਹੋਏ ਔਰ ਉਹਨਾਂ ਨੂੰ ਬਾਅਦ 'ਚ ਬਿਨਾਂ ਮੁਕੱਦਮਾ ਚਲਾਇਆ ਛੱਡਿਆ ਗਿਆ। ਉਹਨਾਂ ਚੋਂ ਕੁਝ ਬੰਦਿਆਂ ਨੂੰ ਕੰਪਨਸੇਸ਼ਨ ਮਿਲੀ, ਕੁਝਾਂ ਨੂੰ ਕੰਪਨਸੇਸ਼ਨ ਨਹੀਂ ਮਿਲੀ। ਅਸੀਂ ਬਲੂ ਸਟਾਰ ਵੇਲੇ ਬਹੁਤ ਸਾਰੇ ਲੋਕ ਮਾਰੇ ਗਏ। ਦਿੱਲੀ ਦੰਗਿਆਂ ਦੇ ਵਿੱਚ, ਦਿੱਲੀ ਨਹੀਂ, ਨ- ਦ- ਨੌ ਹੋਰ ਸਟੇਟਾਂ 'ਚ ਵੀ ਦੰਗੇ ਹੋਏ, ਉਹਨਾਂ ਦੇ ਪੀੜਤਾਂ ਨੂੰ ਹਲੇ ਤੱਕ ਮੁਆਵਜ਼ਾ ਨਹੀਂ ਮਿਲਿਆ। ਵੀਹ ਮੈਂ ਜਦੋਂ ਤੋਂ ਮਿਨੋਰਿਟੀ ਕਮਿਸ਼ਨ 'ਚ ਚੇਅਰਮੈਨ ਦੇ ਰੂਪ 'ਚ ਆਇਆ ਤੇ ਮੈਂ ਸਿੱਖਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਪਹਿਲਾਂ identify ਕੀਤਾ ਹੈ, ਕੋਸ਼ਿਸ਼ ਕੀਤੀ ਹੈ ਉਹਨਾਂ ਸਾਰੀਆਂ ਦਾ ਹੱਲ ਕੀਤਾ ਜਾਵੇ। ਪਿਛਲੇ ਚਾਲੀ ਸਾਲਾਂ 'ਚ ਸਭ ਤੋਂ ਵੱਡਾ ਨਾਸੂਰ, ਸਭ ਤੋਂ ਵੱਡਾ ਫੋੜਾ, ਸਭ ਤੋਂ ਵੱਡਾ ਜ਼ਖਮ ਜਿਹੜਾ ਕਾਂਗਰਸ ਨੇ ਦਿੱਤਾ ਹੈ, ਉਹ ਸੀ ਆਪਰੇਸ਼ਨ ਬਲੂ ਸਟਾਰ। ਉਹਦੇ 'ਚ ਜਿਹੜੇ ਬੰਦੇ ਬੇਗੁਨਾਹ ਫੜੇ ਗਏ ਜੋਧਪੁਰ ਕੈ- ਕੈਦੀ ਹੋਏ ਔਰ ਉਹਨਾਂ ਨੂੰ ਬਾਅਦ 'ਚ ਬਿਨਾਂ ਮੁਕੱਦਮਾ ਚਲਾਇਆ ਛੱਡਿਆ ਗਿਆ। ਉਹਨਾਂ ਚੋਂ ਕੁਝ ਬੰਦਿਆਂ ਨੂੰ ਕੰਪਨਸੇਸ਼ਨ ਮਿਲੀ, ਕੁਝਾਂ ਨੂੰ ਕੰਪਨਸੇਸ਼ਨ ਨਹੀਂ ਮਿਲੀ। ਅਸੀਂ ਉਹ ਮਸਲਾ ਵੀ ਕਰ ਰਹੇ ਹਾਂ। ਇਸੇ ਤਰ੍ਹਾਂ ਧਰਮੀ ਫੌਜੀ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਆਪਣੀਆਂ ਬੈਰਕਾਂ ਉਸ ਵੇਲੇ ਛੱਡੀਆਂ ਸੀ ਸਿੱਖ ਫੌਜੀਆਂ ਨੇ, ਉਹਨਾਂ ਨੂੰ ਵੀ ਪੂਰੀ ਤਰ੍ਹਾਂ ਦੁਬਾਰਾ ਜਿਹੜਾ ਆ ਸੈਟਲ ਨਹੀਂ ਕੀਤਾ ਗਿਆ। ਹਲੇ ਵੀ ਕੁਝ ਬੰਦੇ ਐਸੇ ਨੇ ਜਿਨ੍ਹਾਂ ਨੂੰ ਪੈਨਸ਼ਨ ਨਹੀਂ ਮਿਲੀ। ਬਲੂ ਸਟਾਰ ਵੇਲੇ ਬਹੁਤ ਸਾਰੇ ਲੋਕ ਮਾਰੇ ਗਏ। ਦਿੱਲੀ ਦੰਗਿਆਂ ਦੇ ਵਿੱਚ, ਦਿੱਲੀ ਨਹੀਂ, ਨ- ਦ- ਨੌ ਹੋਰ ਸਟੇਟਾਂ 'ਚ ਵੀ ਦੰਗੇ ਹੋਏ, ਉਹਨਾਂ ਦੇ ਪੀੜਤਾਂ ਨੂੰ ਹਲੇ ਤੱਕ ਮੁਆਵਜ਼ਾ ਨਹੀਂ ਮਿਲਿਆ। ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ ਸੀ ਚੁਰਾਸੀ ਪਚਾਸੀ ਦੇ ਵਿੱਚ, ਉਹਨਾਂ ਨੂੰ ਹਲੇ ਤੱਕ ਘਰ ਵੀ ਨਹੀਂ ਮਿਲੇ। ਬਹੁਤ ਸਾਰੇ ਬੱਚ- ਬਾਹਰ ਰਹਿੰਦੇ ਆ। ਵਿਧਵਾਵਾਂ ਵਿਚਾਰੀਆਂ ਸੱਤਰ ਸੱਤਰ, ਪਝੱਤਰ ਪਝੱਤਰ ਸਾਲ ਦੀ ਸਮ- ਉਮਰ 'ਚ ਠੰਡ 'ਚ ਵੀ ਬਾਹਰ ਸੌਂਦੀਆਂ, ਗਰਮੀ 'ਚ ਵੀ ਬਾਹਰ ਸੌਂਦੀਆਂ। ਤੋ ਦਿੱਲੀ ਦੇ ਵਿੱਚ ਇਹ ਹਾਲਤ ਹੈ। ਤੋ ਜਦੋਂ ਕਾਂਗਰਸ ਦੀ ਸਰਕਾਰ ਬਣੀ ਤੇ ਇੱਕ ਹਾਈ ਕੋਰਟ 'ਚ ਕੇਸ ਕੀਤਾ ਗਿਆ। ਜਸਟਿਸ ਸਿੰਘ ਨੇ ਦਿੱਲੀ ਹਾਈ ਕੋਰਟ 'ਚ ਫੈਸਲਾ ਕੀਤਾ ਕਿ ਵੀਹ ਹਜ਼ਾਰ ਰੁਪਇਆ ਦੇ ਕੇ ਇਹਨਾਂ ਨੂੰ ਮਜ਼ਾਕ ਕੀਤਾ, ਇਹਨਾਂ ਨੂੰ ਦੋ ਲੱਖ ਰੁਪਇਆ ਦਿਓ ਵਿਦ ਇੰਟਰਸਟ, ਜਿਹੜਾ ਮੁੜ ਕੇ ਤਿੰਨ ਲੱਖ ਪੰਜਾਹ ਹਜ਼ਾਰ ਰੁਪਇਆ ਬਣਿਆ, ਜਿਹਦੇ ਚੋਂ ਵੀਹ ਹਜ਼ਾਰ ਰੁਪਇਆ ਕੱਢ ਕੇ ਦੋ ਹਜ਼ਾਰ ਛੇ ਦੇ ਵਿੱਚ ਉਸੇ ਨੂੰ ਲਾਗੂ ਕਰਦਿਆਂ ਹੋਇਆਂ ਸਰਦਾਰ ਮਨਮੋਹਨ ਸਿੰਘ ਚੀਫ ਮਿਨਿਸਟਰ, ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਦਿੱਤਾ। ਨਾਨਾਵਤੀ ਕਮਿਸ਼ਨ ਨੇ ਕਿਹਾ ਸੀ ਕਿ ਜਿਨ੍ਹਾਂ ਦੇ ਬੰਦੇ ਮਰੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਸਤਾਈ ਸੌ ਤੇਤੀ ਬੰਦੇ ਦਿੱਲੀ 'ਚ ਮਰੇ, ਕੇਵਲ ਚੌਦਾਂ ਬੰਦਿਆਂ ਨੂੰ ਨੌਕਰੀ ਮਿਲੀ। ਇਸ ਤਰ੍ਹਾਂ ਉਹਨਾਂ ਪੀੜਤਾਂ ਦੇ ਜ਼ਖਮ ਜਿਹੜੇ ਆ, ਉਹਨਾਂ ਨੂੰ ਭਰਨ ਵਾਸਤੇ ਕੋਈ ਕੰਮ ਨਹੀਂ ਕੀਤਾ ਗਿਆ। ਲੇਕਿਨ ਮੋਦੀ ਸਾਹਿਬ ਨੇ ਆਉਂਦਿਆਂ ਹੀ ਦੋ ਹਜ਼ਾਰ ਚੌਦਾਂ 'ਚ ਪੰਜ ਲੱਖ ਰੁਪਇਆ ਦਿੱਤਾ ਔਰ ਸਰਕਾਰ ਦੀ ਹੀ ਨੀਤੀ ਦੇ ਮੁਤਾਬਕ ਮਿਨੋਰਿਟੀ ਕਮਿਸ਼ਨ ਵੀ ਹਰ ਦੇਖ ਰਿਹਾ ਕਿ ਹਰ ਵਿਅਕਤੀ ਦੀ ਜਿਹੜੀ ਹੈ ਅਮ, ਦਰਦ ਦੀ ਕਹਾਣੀ ਸੁਣੀ ਜਾਵੇ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਨੂੰ ਸਜ਼ਾ ਦਵਾਈਆਂ ਜਾਣ, ਪੀੜਤਾਂ ਨੂੰ ਮੱਲ੍ਹਮ ਲਾਈ ਜਾਵੇ, ਮੁਆਵਜ਼ਾ ਦਿੱਤਾ ਜਾਵੇ। ਔਰ ਸਾਰੇ ਜਿਹੜੇ ਹੈ ਅਸੀਂ ਇਹਨੂੰ ਦੁਬਾਰਾ ਖੋਲ੍ਹ ਕੇ ਸਭ ਨੂੰ ਕੋਸ਼ਿਸ਼ ਕਰ ਰਹੇ ਹਾਂ। ਨੌ ਸਟੇਟਾਂ ਨੂੰ, ਪੰਜਾਬ ਸਟੇਟ ਨੂੰ ਵੀ ਕਿਹਾ ਕਿ ਬੰਦੇ ਤੁਹਾਡੇ ਕੋਲ ਬਾਈ ਹਜ਼ਾਰ ਬੰਦਾ ਉੱਥੋਂ ਉੱਜੜ ਕੇ ਇੱਥੇ ਆਇਆ, ਤੁਸੀਂ ਸਾਨੂੰ ਸਰਟੀਫਿਕੇਟ ਦਿਓ ਕਿ ਸਭ ਨੂੰ ਮੁਆਵਜ਼ਾ ਮਿਲ ਗਿਆ ਸਾਰਿਆਂ ਦਾ। ਹਲੇ ਤੱਕ ਇਹਨਾਂ ਕੋਲ ਵੀ ਜਵਾਬ ਨਹੀਂ ਆਇਆ। ਅਸੀਂ ਲਗਾਤਾਰ ਇਨ ਟੱਚ ਹੈਗੇ ਆ। ਕਦੇ ਇੱਕ ਚਿੱਠੀ ਮੋਹਾਲੀ ਨੂੰ ਚਲੀ ਜਾਂਦੀ ਹੈ, ਦੂਜੀ ਚਿੱਠੀ ਲੁਧਿਆਣੇ ਨੂੰ ਚਲੀ ਜਾਂਦੀ ਹੈ। ਲੁਧਿਆਣੇ ਵਾਲੇ ਮੋਹਾਲੀ ਵਾਲਿਆਂ ਦਾ ਕੀ ਜਵਾਬ ਆਇਆ, ਉਹ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਇਸ ਵਾਸਤੇ ਯਤਨਸ਼ੀਲ ਹਾਂ ਕਿ ਸਭ ਨੂੰ ਇਨਸਾਫ ਮਿਲ ਜਾਏ। ਆਨੰਦ ਮੈਰਿਜ ਐਕਟ ਉੱਨੀ ਸੌ ਨੌਂ ਚ ਬਣਿਆ ਸੀ, ਲੇਕਿਨ ਹਲੇ ਤਾਈਂ ਲਾਗੂ ਨਹੀਂ ਹੋਇਆ। ਮੋਦੀ ਸਾਹਿਬ ਦੀ ਸਰਕਾਰ ਜਦੋਂ ਤੋਂ ਆਈ ਹੈ, ਚੌਦਾਂ ਸਟੇਟਾਂ ਦੇ ਵਿੱਚ ਆਨੰਦ ਮੈਰਿਜ ਐਕਟ ਲਾਗੂ ਹੋ ਗਿਆ। ਚੰਡੀਗੜ੍ਹ ਮੈਂ ਪਿਛਲੇ ਸਾਲ ਮਾਰਚ ਵਿੱਚ ਕਰਵਾ ਕੇ ਗਿਆ ਸੀ। ਸਰਦਾਰ ਭਗਵੰਤ ਸਿੰਘ ਮਾਨ ਨੂੰ ਬਾਰ-ਬਾਰ ਬਾਰ-ਬਾਰ ਚਿੱਠੀਆਂ ਲਿਖਣ ਦੇ ਬਾਵਜੂਦ ਵੀ ਹਲੇ ਤਾਈਂ ਪੰਜਾਬ ਦੇ ਵਿੱਚ ਆਨੰਦ ਮੈਰਿਜ ਐਕਟ ਲਾਗੂ ਨਹੀਂ ਹੋਇਆ। ਸੋ ਇਹ ਸਾਰੇ ਐਸੇ ਮਸਲੇ ਨੇ, ਕੌਮ ਦੇ ਪੀੜਾ ਲੱਗਦੀ ਹੈ, ਦੁੱਖ ਲੱਗਦਾ ਹੈ ਕਿ ਅਸੀਂ ਸਾਡੇ ਨਾਲ ਜ਼ਿਆਦਤੀ ਹੋਈ ਹੈ, ਲੇਕਿਨ ਕੇਵਲ ਤੇ ਕੇਵਲ ਮੋਦੀ ਸਾਹਿਬ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਸਭ ਨੂੰ ਇਨਸਾਫ ਦਿੱਤਾ ਜਾਵੇ, ਸਭ ਨੂੰ ਮਾਣ ਸਤਿਕਾਰ ਦਿੱਤਾ ਜਾਵੇ, ਮੁਆਵਜ਼ਾ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਕਰਾਈਆਂ ਜਾਣ। ਇਹਦੇ ਲਈ ਅਸੀਂ ਲਗਾਤਾਰ ਯਤਨਸ਼ੀਲ ਹੈ। ਮੈਂ ਤਾਂ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਹਾਂ। ਅਸੀਂ ਇੱਥੇ ਵੇਖਿਆ ਕਿ ਸਾਹਿਬਜ਼ਾਦਿਆਂ ਦੀ ਜੀਵਨ ਦੀ ਕਹਾਣੀ, ਉਹਨਾਂ ਦੀ ਕੁਰਬਾਨੀ ਸਾਰੀ ਦੁਨੀਆ ਦੇ ਵਿੱਚ ਸੁਣਾਈ ਜਾਂਦੀ ਹੈ। ਉਹਦਾ ਪ੍ਰਬੰਧ ਮੋਦੀ ਸਾਹਿਬ ਨੇ ਕੀਤਾ, ਲੇਕਿਨ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਦੇ ਨਾਂ ਤੇ ਕੋਈ ਸੰਸਥਾ ਨਹੀਂ ਬਣੀ। ਮੈਂ ਪੰਜਾਬ ਦੀ ਸਰਕਾਰ ਨੂੰ ਕਈ ਵਾਰੀ ਲਿਖਿਆ, ਹਲੇ ਵੀ ਪੈਰਵੀ ਕਰਦੇ ਹਾਂ ਕਿ ਕੋਈ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੇ ਨਾਂ ਤੇ ਸੰਸਥਾਨ ਬਣਾਏ ਜਾਣ। ਹੁਣ ਵੀ ਮੇਰੇ ਕੋਲ ਕੱਲ੍ਹ ਲੋਕ ਆਏ ਸੀ ਕਿ ਜਿਹੜਾ ਮੋਰਿੰਡੇ ਦਾ ਰੇਲਵੇ ਸਟੇਸ਼ਨ ਹੈ, ਇਹਦਾ ਨਾਂ ਹੀ ਮਾਤਾ ਗੁਜਰੀ ਰੇਲਵੇ ਸਟੇਸ਼ਨ ਰੱਖਿਆ ਜਾਵੇ। ਇਹ ਮਸਲਾ ਵੀ ਅਸੀਂ ਮੈਂ ਰੇਲਵੇ ਮਿਨਿਸਟਰੀ ਨਾਲ ਟੇਕ ਅਪ ਕਰਾਂਗਾ ਔਰ ਇਹ ਵੀ ਨਾਮ ਚੇਂਜ ਕਰਾਵਾਂਗੇ, ਉਹ ਵੀ ਮਾਡਰਨਾਈਜ਼ ਕਰਾਵਾਂਗੇ। ਤਿੰਨ ਸਟੇਸ਼ਨ ਸਾਡੇ ਰੋਪੜ ਜ਼ਿਲ੍ਹੇ ਦੇ, ਨੰਗਲ, ਅਨੰਦਪੁਰ ਸਾਹਿਬ ਤੇ ਰੋਪੜ ਮਾਡਰਨਾਈਜ਼ ਹੋਏ ਆ ਪਚੱਤਰ ਕਰੋੜ ਰੁਪਇਆ ਲੱਗ ਕੇ। ਤੇ ਇਹ ਵੀ ਜਿਹੜਾ ਨਵਾਂ ਸਟੇਸ਼ਨ ਹੈ, ਇਹ ਮੋਰਿੰਡੇ ਵੀ ਅਸੀਂ ਬਣਾਵਾਂਗੇ ਤਾਂ ਕਿ ਜਿਹੜੀ ਆ ਉਸ ਮਹਾਨ ਮਾਤਾ, ਉਸ ਮਹਾਨ ਦਾਦੀ ਦੀ ਜਿਹੜੀ ਕਹਾਣੀ ਹੈ, ਉਹ ਲੋਕਾਂ ਨੂੰ ਮੋਰਿੰਡੇ ਦੇ ਨਾਂ ਤੋਂ ਹੀ ਹਮੇਸ਼ਾ ਨਜ਼ਰ ਆਉਂਦੀ ਰਹੇ। ਸੋ ਇਹ ਜਿਹੜੇ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੋਣ ਵਾਲੀਆਂ ਨੇ ਸਾਡੇ ਇਤਿਹਾਸ ਨੂੰ ਜਿੰਦਾ ਰੱਖਣ ਵਾਸਤੇ, ਉਹਦੇ ਲਈ ਅਸੀਂ ਯਤਨਸ਼ੀਲ ਹਾਂ।
ਇੱਕ।